ਤੁਸੀਂ ਜਿੰਨਾ ਇੰਨੀ ਇਮਾਨਦਾਰੀ ਨਾਲ ਕਰੈਕਟਰ ਕੀਤਾ ਹੈ ਨਾ, ਇੰਨੇ ਕਨਵਿੰਸਿੰਗ ਲੱਗ ਰਹੇ ਹੋ, ਇਦਾਂ ਲੱਗਦਾ ਤੁਹਾਡੀ ਲਾਈਫ ਦੇ ਵਿੱਚ ਕੋਈ ਫੁੱਫੜ ਸੱਚੀ ਹੈਗਾ ਹੈਗਾ ਹੈ?
ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਪਹਿਲਾਂ ਤਾਂ
ਦੱਸੋ ਦੱਸੋ।
ਮੈਂ ਖੜਾ ਹੋ ਕੇ ਬੋਲਣਾ ਮਾੜਾ ਥੋੜਾ। ਮੈਂ ਧੰਨਵਾਦ ਕਰਦਾ ਪਹਿਲਾਂ ਗਿੱਪੀ ਤੇ ਐਮੀ ਬਾਈ ਦਾ ਜੀ। ਮੈਂ ਨਾ ਜਦੋਂ ਸੈੱਟ ਤੇ ਹੁੰਦਾ ਸੀ ਤਾਂ ਮੈਂ ਥੋੜਾ ਜਿਹਾ ਨਰਵਸ ਹੁੰਦਾ ਸੀ, ਮੈਂ ਕਿਵੇਂ ਕਰੂੰ ਬਾਈ ਹੋਰਾਂ ਮੂਹਰੇ ਕੰਮ। ਤਾਂ ਮੈਨੂੰ ਨਾ ਜਿਵੇਂ ਇੱਕ ਜਵਾਕ ਨੂੰ ਨਹੀਂ ਸਿਖਾਉਂਦੇ ਹੁੰਦੇ, ਤਾਂ ਮੈਨੂੰ ਐਵੇਂ ਸਿਖਾਇਆ ਬਾਈ ਹੋਰਾਂ ਨੇ। ਇਹ ਮੇਰੇ ਸਾਰੀ ਉਮਰ ਯਾਦ ਰਹੂਗੀ। ਤੇ ਮਨਦੀਪ ਭਾਜੀ ਨੇ ਵੀ ਮੈਨੂੰ ਬਹੁਤ ਵੀ ਤੂੰ ਤੇ ਐਵੇਂ ਨਹੀਂ ਹੋਇਆ, ਦੁਬਾਰੇ ਕਰ ਦੁਬਾਰੇ ਹਨਾ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਜੀ ਵੀ ਹਾਂ ਯਾਰ ਮੈਥੋਂ ਕੰਮ ਕਰਵਾਇਆ ਜਾ ਰਿਹਾ। ਤੇ ਬਾਈ ਨੇ ਤਾਂ ਬਹੁਤ ਘੈਂਟ ਲਿਖਿਆ ਮੇਰਾ ਕਰੈਕਟਰ। ਮੈਨੂੰ ਤਾਂ ਇੰਨੀ ਛੋਟਾ ਕਰੈਕਟਰ ਆ ਮੇਰਾ, ਤੇ ਬਾਈ ਕਹਿੰਦਾ ਸਾਰੀ ਫਿਲਮ 'ਚ ਹੀ ਹੈ ਤੇਰਾ ਕਰੈਕਟਰ। ਤੇ ਮੈਨੂੰ ਸੱਚੀ ਬਹੁਤ ਅੱਜ ਤਾਂ ਮੇਰਾ ਸੁਪਨਾ ਲੱਗ ਰਿਹਾ ਮੈਨੂੰ ਵੀ ਯਾਰ ਮੈਂ ਨਾ ਇੱਕ ਸੁਪਨੇ 'ਚ ਖੜਿਆ ਗਾ।
ਹਾਂ
ਤੇ ਮੈਂ ਤਾਂ ਜੀ ਦੇਖਦਾ ਹੁੰਦਾ ਸੀ ਟੀਵੀ ਤੇ ਬੀ ਐਨ ਭਾਜੀ ਨੂੰ, ਸਾਰਿਆਂ ਨੂੰ ਹਨਾ, ਸਰਦਾਰ ਸੋਹੀ ਭਾਜੀ ਨੂੰ, ਮੈਂ ਤਾਂ ਬਾਈ ਦੇ ਗਾਣੇ ਸੁਣੇ ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ। ਮੈਂ ਤਾਂ ਐਂ, ਮੈਨੂੰ ਤਾਂ ਐਂ ਲੱਗਦਾ ਵੀ ਰੱਬ ਮੇਰੇ ਨਾਲ ਹੀ ਤੁਰਿਆ ਫਿਰਦਾ ਤੇ ਜਿਹੜੀ ਚੀਜ਼ ਮੈਂ ਮੰਗਦਾ ਮੈਨੂੰ ਦੇ ਦਿੰਦਾ। ਪਹਿਲਾਂ ਜਗਦੀਪ ਸਿੱਧੂ ਬਾਈ ਨੇ ਜੱਟ ਐਂਡ ਜੂਲੀਅਟ ਫਿਲਮ ਦਿੱਤੀ ਤੇ ਮੈਨੂੰ ਤਾਂ ਜੀ ਧੂਤਾ ਕਹਿੰਦੇ ਨੇ ਸਾਰੇ, ਤੇ ਮਹਾ ਮੈਂ ਵੀ ਧੂਤਾ ਹਨਾ ਵੀ ਮੇਰੇ ਧੂਤੇ ਹੀ ਕਹਿਣਗੇ।
ਹੂੰ ਹਾਂ
ਹੁਣ ਬਾਈ ਕਹਿੰਦਾ ਤੂੰ ਥੋੜਾ ਜਿਹਾ ਪ੍ਰੋਫੈਸ਼ਨਲ ਨਾਮ ਰੱਖ, ਤੇ ਮੈਨੂੰ ਸੁੱਖ ਪਿੰਡੀ ਵਾਲਾ ਜਗਦੀਪ ਸਿੱਧੂ ਬਾਈ ਨੇ ਨਾਮ ਦਿੱਤਾ।
ਹਾਂ
ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ ਜੀ, ਮੈਥੋਂ ਬੋਲਿਆ ਨਹੀਂ ਜਾਂਦਾ। ਤੇ ਪਰ ਜਿਹੜੀ ਫੁੱਫੜ ਦੀ ਗੱਲ ਕਹੀ ਆ ਨਾ, ਜਦੋਂ ਅਸੀਂ ਫਿਲਮ ਕਰ ਰਹੇ ਸੀ ਤਾਂ ਮੇਰੇ ਭਰਾ ਦਾ ਵਿਆਹ ਸੀ ਜੀ, ਤੇ ਮੈਨੂੰ ਆਉਣਾ ਪੈ ਗਿਆ।
ਹਾਂ
ਮੈਂ ਤਾਂ ਇੱਕ ਦੋ ਦਿਨ ਹੀ ਆਇਆ ਜੀ ਵਿਆਹ ਤੇ।
ਅੱਛਾ।
ਤੇ ਬਸ ਆਪਣਾ ਜਾਗੋ ਤੋਂ ਬਾਅਦ ਮੈਂ ਫੇਰ ਰਾਜਸਥਾਨ ਵਗ ਗਿਆ ਜਿੱਥੇ ਸ਼ੂਟ ਚੱਲਦਾ ਸੀ।
ਅੱਛਾ।
ਤੇ ਉਹ ਮੇਰਾ ਫੁੱਫੜ ਰੁੱਸ ਗਿਆ ਜੀ। ਉਹ ਵੀ ਸਰਵਾਲੇ ਪਿੱਛੇ ਰੁੱਸਿਆ, ਕਿਉਂਕਿ ਜਿਹੜਾ ਮੇਰੇ ਫੁੱਫੜ ਦਾ ਮੁੰਡਾ ਹੈ ਜੀ, ਤੇ ਉਹ ਨਾ ਦੋ ਤਿੰਨ ਵਿਆਹਾਂ 'ਚ ਪਹਿਲਾਂ ਸਰਵਾਲਾ ਬਣ ਗਿਆ ਸੀ। ਤੇ ਉਹ ਫਿਰ ਮੇਰੀ ਮਾਮੀ ਕਹਿੰਦੀ ਵੀ ਮੇਰੇ ਮੁੰਡੇ ਨੂੰ ਵੀ ਬਣਾ ਦਿਓ। ਉਹ ਫੁੱਫੜ ਨੂੰ ਕਹਿੰਦੇ ਤੂੰ ਜੁੱਤੀ ਲਿਆ, ਕਹਿੰਦੇ ਤੇਰੇ ਬੱਚੇ ਖਾਤਰ। ਤੇ ਉਹ ਜੀ ਸ਼ਹਿਰ ਵਗ ਗਿਆ, ਉਦੋਂ ਧੱਕੇ ਨਾਲ ਮੇਰੀ ਮਾਮੀ ਨੇ ਬਣਾਤਾ ਉਹਦਾ ਮੁੰਡਾ ਸਰਵਾਲਾ। ਜਦੋਂ ਫੁੱਫੜ ਆਇਆ ਜੀ ਪੈ ਗਿਆ ਖਲਾਰਾ। ਮਹਾ ਮੈਂ ਬਾਈ ਨੂੰ ਫੋਨ ਕੀਤਾ, ਮਹਾ ਬਾਈ ਫਿਲਮ ਤਾਂ ਸਾਡੇ ਘਰੇ ਬਣ ਗਈ ਜਿਹੜੀ ਸੇਮ ਸੀ। ਮਾਂ ਫੁੱਫੜਾ, ਮਹਾ ਇਹ ਤਾਂ ਮੈਂ ਕਰਦਾ ਕਰੈਕਟਰ, ਤੂੰ ਤੈਨੂੰ ਕਿਹਨੇ ਦੱਸਤਾ ਮੈਂ ਫਿਲਮ 'ਚ ਐਵੇਂ ਕੀਤਾ ਹਨਾ। ਤੇ ਉਹ ਫੁੱਫੜ ਨੂੰ ਮਸਾਂ ਮਨਾਇਆ ਜੀ, ਕਿਉਂਕਿ ਬਾਈ ਹੋਰੇ ਮੈਨੂੰ ਮਨਾ ਰਹੇ ਸੀਗੇ, ਤਾਂ ਮੈਂ ਵੀ ਸੇਮ ਹੀ ਉਵੇਂ ਫੁੱਫੜ ਨੂੰ ਮਨਾਇਆ, ਮੂਹਰਲੀ ਗੱਡੀ ਤੇ ਬਿਠਾਇਆ ਤੇ ਫਿਰ ਅਸੀਂ ਗਏ ਜੀ ਵਿਆਹ ਤੇ। ਤੇ ਸੇਮ ਗੱਲ ਹੋਈ ਸੀ ਤੇ ਮੈਂ ਬਾਈ ਹੋਰਾਂ ਨੂੰ ਦੱਸੀ ਸੀ ਗੱਲ। ਤਾਂ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ।
ਮੈਨੂੰ ਤਾਂ ਐਵੇਂ ਹੁੰਦਾ ਸੀਗਾ ਵੀ ਪਹਿਲਾਂ ਮੈਂ ਦਲਜੀਤ ਬਾਈ ਨਾਲ ਫਿਲਮ ਕੀਤੀ, ਮਹਾ ਮੈਂ ਹੌਲੀ ਹੌਲੀ ਇੱਕ ਇੱਕ ਹੀਰੋ ਨਾਲ ਕਰੀ ਚੱਲੂ ਚਲੋ। ਤਾਂ ਉਹ ਮੈਨੂੰ ਤਾਂ ਬਾਈ ਰੱਬ ਮੇਰੇ ਲਈ ਤਾਂ ਬਹੁਤ ਵਧੀਆ ਕਰ ਰਿਹਾ ਜੀ।
ਦੋ ਇਕੱਠੇ ਮਿਲ ਗਏ।
ਮੈਨੂੰ ਤਾਂ ਦੋ ਹੀਰੋ ਦੇ ਤੇ ਇੱਕ ਫਿਲਮ 'ਚ, ਬਹੁਤ ਵੱਡੀ ਗੱਲ। ਇੱਕ ਬਾਈ ਨਾਲ ਹੋਰ ਫਿਲਮ ਆ ਰਹੀ ਹੈ ਮੇਰੀ ਨਿੱਕਾ ਜੈਲਦਾਰ ਫੋਰ, ਤੇ ਮੈਂ ਤਾਂ ਕੁਝ ਨਹੀਂ ਕਹਿ ਸਕਦਾ ਜੀ ਹੁਣ, ਬਸ ਸੁਪਨੇ ਪੂਰੇ ਹੋ ਰਹੇ ਆ ਜੀ। Thank you,
ਓਹੋ, ਤੁਸੀਂ ਤਾਂ ਸਾਰਿਆਂ ਨੂੰ ਇਮੋਸ਼ਨਲ ਕਰਤਾ ਇੱਥੇ। ਬਹੁਤ ਵਧੀਆ ਜੀ, ਬਹੁਤ ਵਧੀਆ। Thank you so much, thank you ਜੀ।
thank you.
ਸੋ ਹੁਣ ਜਿਨ੍ਹਾਂ ਨੇ ਇਹ ਸਾਰਾ ਕੁਝ ਕ੍ਰੀਏਟ ਕੀਤਾ ਹੈ, ਜਿਹੜਾ ਮੈਂ।